ਹਾਂਜੀ, ਮਸਲੀਨ ਕਾਟਨ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਆ ਚੁੱਕੇ ਨੇ, ਬਹੁਤ ਪਿਆਰੇ ਇਹਨਾਂ ਦੀ ਪ੍ਰਿੰਟਿੰਗ ਆਏਗੀ। ਇੱਕ ਸੂਟ ਤੁਹਾਨੂੰ 550 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਵਿੱਚ ਲੈ ਸਕਦੇ ਹੋ। ਐਂਡ ਜੇਕਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ 1000 ਦੇ ਵਿੱਚ ਤੁਸੀਂ ਫ੍ਰੀ ਸ਼ਿਪਿੰਗ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਠੀਕ ਹੈ, ਪ੍ਰਾਈਜ਼ ਨਾਲ ਮੈਂਸ਼ਨ ਵੀ ਕੀਤਾ ਹੋਇਆ, ਧਿਆਨ ਨਾਲ ਪਲੀਜ਼ ਚੈੱਕ ਕਰ ਲੈਣਾ। ਦੋ ਸੂਟ ਲੈਂਦੇ ਹੋ ਤਾਂ 1000 ਦੇ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਠੀਕ ਹੈ ਜੀ। ਐਂਡ ਇਹ ਹੈਗਾ ਜੀ pure cotton, linen pure cotton ਹੁੰਦੀ ਹੈ, ਨਾਲ ਡਿਟੇਲ ਆਪਾਂ ਲਿਖੀ ਹੁੰਦੀ ਹੈ, ਪਲੀਜ਼ ਚੈੱਕ ਕਰ ਲਿਆ ਕਰੋ। ਤੇ ਇਹਨਾਂ ਦੇ ਨਾਲ ਬਾਟਮ ਆਏਗੀ, ਬਲੌਕ ਪ੍ਰਿੰਟ ਹੋਇਆ ਹੋਇਆ ਇਹਨਾਂ ਦੇ ਉੱਪਰ। ਇਹ ਇੱਕ ਨਵਾਂ ਹੀ ਕਨਸੈਪਟ ਆਇਆ ਹੋਇਆ ਹੈ, ਬਹੁਤ ਪਿਆਰੇ ਸੂਟ ਬਣੇ ਹੋਏ ਨੇ, ਇਹ ਵੀ ਤੁਸੀਂ ਲੈ ਸਕਦੇ ਹੋ ਵਿਦਆਊਟ ਦੁਪੱਟਾ। ਐਂਡ ਇਹ ਵਾਲੇ ਸੂਟ ਹੈਗੇ ਜੀ ਪਿਓਰ ਕਾਟਨ ਦੇ, ਦੁਪੱਟਾ ਆਏਗਾ ਜੀ ਨਾਲ ਕੋਟਾ ਡੋਰੀਆ ਦਾ। ਪ੍ਰਾਈਸ ਹੈਗਾ ਜੀ 1150 ਰੁਪਏ। ਸੂਟ ਬਹੁਤ ਜ਼ਿਆਦਾ ਸੋਹਣੇ ਨੇ, 2.5-2.5 ਮੀਟਰ ਦੀ ਸ਼ਰਟ ਆਏਗੀ, 2.5 ਮੀਟਰ ਦੀ ਬਾਟਮ ਆਏਗੀ ਤੇ ਨੈਕ ਦੇ ਉੱਪਰ ਵੀ ਐਮਬਰਾਇਡਰੀ ਹੋਈ ਹੋਈ ਹੈ। ਇਹ ਜਾਰਜਟ ਦੇ ਸੂਟ ਹੈ ਜੀ ਵਿਦ ਦੁਪੱਟਾ, ਬਹੁਤ ਜ਼ਿਆਦਾ ਸੋਹਣੇ। ਇਹ ਸ਼ਰਾਰਾ ਦਾ ਪ੍ਰਾਈਸ ਵੀ ਲਿਖਿਆ ਹੋਇਆ, ਟੈਬੀ ਸਿਲਕ ਦੇ ਵਿੱਚ ਇਹ ਸ਼ਰਾਰੇ ਆ ਜਾਣਗੇ। Thank you so much.